ਹਾਂਜੀ, ਲੱਛਮੀ ਕਹਾਣੀ ਦਾ ਲੇਖਕ ਪ੍ਰੇਮ ਪ੍ਰਕਾਸ਼ ਹਨ। ਲੱਛਮੀ ਕਹਾਣੀ B A B S C B Com semester ਦੂਜਾ ਦੇ ਵਿੱਚ ਲੱਗੀ ਹੋਈ ਹੈ ਔਰ ਇਹ ਦਸ ਵੀਹ ਅੰਕਾਂ ਦੇ ਅਨੁਸਾਰ ਅਸੀਂ ਇਸ ਦਾ ਵਿਸ਼ਾ ਪੇਪਰ ਦੇ ਵਿੱਚ ਲਿਖਣਾ ਹੈ। ਤੇ ਹਰਫ ਪੰਜਾਬੀ ਚੈਨਲ ਦੇ ਨੂੰ ਸਬਸਕ੍ਰਾਈਬ ਕਰਦੇ ਹੋਏ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਵਿਦਿਆਰਥੀਆਂ ਨੂੰ ਇਸ ਦਾ ਲਾਭ ਮਿਲ ਸਕੇ। ਕਹਾਣੀ ਪ੍ਰੇਮ ਪ੍ਰਕਾਸ਼ ਇੱਕ ਬੜੇ ਪ੍ਰਸਿੱਧ ਕਹਾਣੀਕਾਰ ਨੇ ਪੰਜਾਬੀ ਦੇ, ਜਿਨ੍ਹਾਂ ਨੇ ਬਹੁਤ ਸਾਰੀਆਂ ਕਹਾਣੀ ਸੰਗ੍ਰਹਿ ਲਿਖੇ ਤੇ ਉਹਨਾਂ ਦੇ ਵਿਸ਼ੇ ਮਾਨਵੀ ਸੰਵੇਦਨਾਵਾਂ, ਮਾਨਵੀ ਸੰਬੰਧਾਂ ਨਾਲ, ਮਾਨਵੀ ਰਿਸ਼ਤਿਆਂ ਦੇ ਨਾਲ ਜੁੜੇ ਹੁੰਦੇ ਨੇ। ਤੇ ਮੁਕਤੀ ਨਾਂ ਦੇ ਕਹਾਣੀ ਸੰਗ੍ਰਹਿ ਚੋਂ ਇਹ ਕਹਾਣੀ ਸੰਗ੍ਰਹਿ ਕਹਾਣੀ ਲਈ ਗਈ ਹੈ। ਮੁੱਖ ਪਾਤਰ ਲక్ష్ਮੀ ਤੇ ਉਸ ਦਾ ਭਰਾ ਤੇ ਲੇਖਕ। ਲੇਖਕ ਮੈਂ ਸ਼ੈਲੀ 'ਚ ਇਸ ਕਹਾਣੀ ਨੂੰ ਲਿਖਦਾ ਆ। ਲੇਖਕ ਆਪਣੀ ਕੋਠੀ ਦੇ ਲਾਨ ਦੇ ਵਿੱਚ ਆਰਾਮ ਨਾਲ ਕੁਰਸੀ ਤੇ ਬੈਠਾ ਧੁੱਪ ਸੇਕ ਰਿਹਾ ਸੀ, ਤਾਂ ਉਸਨੇ ਵੇਖਿਆ ਕਿ ਉਹ ਦੋ ਬੱਚੇ ਆਏ, ਇੱਕ ਕੁੜੀ ਜਿਸ ਦਾ ਨਾਂ ਲక్ష్ਮੀ ਤੇ ਉਸ ਦਾ ਭਰਾ ਜਿਸ ਦਾ ਨਾਂ ਇੰਦਰ ਸੀ। ਦੋਨੋਂ ਲੇਖਕ ਦੇ ਘਰ ਦੇ ਬਾਹਰੋਂ ਪਾਥੀਆਂ ਚੁੱਕ ਰਹੇ ਸਨ, ਜਿਹੜੀਆਂ ਕਿ ਉਹਨਾਂ ਨੇ ਬਾਲਣ ਵਾਸਤੇ ਇਸਤੇਮਾਲ ਕਰਨੀਆਂ ਸਨ। ਤਾਂ ਲੇਖਕ ਜਦੋਂ ਕੋਲ ਗਿਆ ਤੇ ਲੇਖਕ ਨੇ ਆਵਾਜ਼ ਮਾਰ ਕੇ ਉਸਨੂੰ ਕੋਲ ਬੁਲਾਇਆ ਤੇ ਉਹਨਾਂ ਬੱਚਿਆਂ ਤੋਂ ਉਹਨਾਂ ਦੀ ਜਾਣਕਾਰੀ ਲੈਂਦਿਆਂ ਹੋਇਆਂ ਲੇਖਕ ਨੇ ਪੁੱਛਿਆ, ਤਾਂ ਉਹਨਾਂ ਨੇ ਇਹ ਦੱਸਿਆ ਕਿ ਲੜਕੀ ਨੇ ਆਪਣਾ ਨਾਂ ਲక్ష్ਮੀ ਤੇ ਆਪਣੇ ਭਰਾ ਦਾ ਨਾਂ ਇੰਦਰ ਦੱਸਿਆ ਤੇ ਉਹ ਰਾਜਸਥਾਨ ਤੋਂ ਆਏ ਸਨ ਤੇ ਮਿਹਨਤ ਮਜ਼ਦੂਰੀ ਕਰਦੇ ਸਨ ਤੇ ਰਾਜਸਥਾਨ ਦੇ ਵਿੱਚ ਲੰਮੀ ਔੜ ਲੱਗ ਗਈ ਸੀ, ਮੀਂਹ ਨਹੀਂ ਪਿਆ ਸੀ, ਜਿਸ ਕਰਕੇ ਬਾਜਰੇ ਦੀ ਫਸਲ ਸੁੱਕ ਗਈ ਤੇ ਉਹ ਹੁਣ ਪੰਜਾਬ ਦੇ ਵਿੱਚ ਮਿਹਨਤ ਮਜ਼ਦੂਰੀ ਕਰਨ ਆਏ ਨੇ ਤੇ ਕਹਿੰਦੇ ਉਹ ਜੱਟ ਹੁੰਦੇ ਆ, ਇਸ ਕਰਕੇ ਮੰਗਣ ਤੋਂ ਸੰਗਦੇ ਆ। ਤਾਂ ਇਸ ਤਰੀਕੇ ਨਾਲ ਉਹਨਾਂ ਨੂੰ ਕੰਮ ਨਹੀਂ ਮਿਲਿਆ, ਪਰ ਹਾਲੇ ਉਹ ਥੋੜ੍ਹਾ ਜਿਹਾ ਆਪਣਾ ਜੀਵਨ ਜਿਹੜਾ ਹੈ ਇੱਧਰ ਉੱਧਰ ਲੱਭ ਚੀਜ਼ਾਂ ਵਗੈਰਾ ਲੱਭ ਕੇ ਗੁਜ਼ਾਰ ਰਹੇ ਸਨ। ਉਹਦੇ ਜੱਟ ਹੋਣ ਤੇ ਮੇਰਾ ਮਨ ਭਰ ਆਇਆ। ਭਾਵ ਲੇਖਕ ਇਸ ਕਹਾਣੀ 'ਚ ਜਾਤ ਪਾਤ ਦਾ ਜੋ ਸਾਡੇ ਸਮਾਜ ਦੇ ਵਿੱਚ ਭੇਦਭਾਵ ਹੈ ਜਾਂ ਜਾਤ ਪਾਤ ਦਾ ਆਪਣੇ ਆਪ ਨੂੰ ਵਿਅੰਗ ਸੰਸਕਾਰ ਨੇ, ਉਹਨਾਂ ਨੂੰ ਵਿਅੰਗਾਤਮਕ ਢੰਗ ਨਾਲ ਪੇਸ਼ ਕਰਦਾ ਹੈ। ਲక్ష్ਮੀ ਆਪਣੇ ਬਾਰੇ ਦੱਸਦੀ ਜਾ ਰਹੀ ਸੀ ਤੇ ਲੇਖਕ ਉਸ ਦੀ ਗੱਲ ਸੁਣ ਸੁਣਦਾ ਜਾ ਰਿਹਾ ਸੀ ਤੇ ਲੇਖਕ ਨੂੰ ਲੱਗ ਰਿਹਾ ਸੀ ਕਿ ਸਮਾਜ ਦੇ ਵਿੱਚ ਜੋ ਜਾਤਾਂ ਪਾਤਾਂ ਦੇ ਭੇਦਭਾਵ ਨੇ, ਉਸ ਤੋਂ ਇਹ ਛੋਟੇ ਬੱਚੇ ਵੀ ਨਹੀਂ ਬਚ ਸਕੇ, ਉਹਨਾਂ ਦੇ ਉੱਪਰ ਵੀ ਇਸ ਦਾ ਅਸਰ ਹੈ। ਲక్ష్ਮੀ ਦੱਸ ਰਹੀ ਸੀ ਕਿ ਜਦੋਂ ਰਾਜਸਥਾਨ 'ਚ ਰਹਿੰਦੇ ਸਨ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਬਹੁਤ ਦਾਣੇ ਸਨ, ਰਾਸ਼ਨ ਸੀ, ਪਰ ਜਦੋਂ ਉੱਥੇ ਔੜ ਪੈ ਗਈ ਤਾਂ ਉਹਨਾਂ ਨੂੰ ਇੱਕ ਇੱਕ ਦਾਣੇ ਲਈ ਮੁਥਾਜ ਹੋਣਾ ਪਿਆ। ਤਾਂ ਲੇਖਕ ਇੱਥੇ ਇਹ ਵੀ ਦੱਸਣਾ ਚਾਹੁੰਦਾ ਹੈ ਕਿ ਜੋ ਸਾਡਾ ਕਿਸਾਨੀ ਜੀਵਨ ਹੈ ਉਹ ਕੁਦਰਤ ਅਤੇ ਮੌਸਮ ਉੱਪਰ ਨਿਰਭਰ ਨਿਰਭਰ ਕਰਦਾ ਹੈ। ਕੁਦਰਤ ਵੱਲੋਂ ਜੇ ਸਾਥ ਦਿੱਤਾ ਜਾਏ ਤਾਂ ਕਿਸਾਨੀ ਜਿਹੜੀ ਹੈ ਉਹ ਲਾਹੇ ਦਾ ਸੌਦਾ ਹੈ, ਨਹੀਂ ਤੇ ਫਿਰ ਬਹੁਤ ਵਾਰ ਇਸ ਦੇ ਵਿੱਚ ਘਾਟਾ ਜਾਂ ਨੁਕਸਾਨ ਮਿਲਦਾ ਹੈ।
ਤੇ ਲੇਖਕ ਉਸ ਨੂੰ ਥੋੜਾ ਜੋ ਬੱਚੇ ਇਕੱਠੇ ਕਰ ਰਹੇ ਸੀ ਬਾਲਣ ਵਾਸਤੇ ਉਹ ਦਿੰਦਾ ਹੈ, ਉਹਨਾਂ ਦੇ ਕੁੜਤਿਆਂ ਦੇ ਥੋੜਾ ਜਿਹਾ ਉਹਨਾਂ ਨੂੰ ਕਹਿੰਦਾ ਤੁਸੀਂ ਇਹ ਆਪਣੇ ਕੋਲ ਲੈ ਜਾ ਸਕਦੇ ਹੋ। ਤੇ ਲੇਖਕ ਨੂੰ ਆਪਣਾ ਬਚਪਨ ਚੇਤੇ ਆਇਆ ਕਿ ਉਹ ਵੀ ਛੋਟਾ ਹੁੰਦਾ ਕਿਸ ਤਰ੍ਹਾਂ ਇਸ ਤਰ੍ਹਾਂ ਇਹਨਾਂ ਬੱਚਿਆਂ ਵਾਂਗ ਹੀ ਆਪਣੇ ਆਪ ਨੂੰ ਬੇ ਬੇਖੌਫ ਬੇਫਿਕਰ ਖੇਡਦਾ ਸੀ। ਤੇ ਲੇਖਕ ਨੇ ਫਿਰ ਉਹਨਾਂ ਬੱਚਿਆਂ ਨੂੰ ਕੁਝ ਖਵਾ ਖਵਾਉਣ ਵਾਸਤੇ ਪੁੱਛਿਆ ਤਾਂ ਉਹ ਦੋਨੋਂ ਹੀ ਹਾਂ ਕਰ ਦਿੱਤੀ ਉਹਨਾਂ ਨੇ। ਲੇਖਕ ਆਪਣੇ ਰਸੋਈ 'ਚ ਲੱਸੀ ਦਾ ਜੱਗ ਲੂਣ ਪਾ ਕੇ ਲੈ ਆਇਆ। ਉਸ ਨੂੰ ਪਤਾ ਸੀ ਵੀ ਜੱਟਾਂ ਦੇ ਬੱਚਿਆਂ ਨੂੰ ਖੱਟੀ ਲੱਸੀ ਦਾ ਸਵਾਦ ਪਤਾ ਹੁੰਦਾ ਹੈ, ਤੇ ਪਰ ਉਹਨੂੰ ਲੱਗ ਰਿਹਾ ਸੀ ਪਤਾ ਨਹੀਂ ਕਦੋਂ ਦਾ ਇਹਨਾਂ ਨੇ ਸਵਾਦ ਦੇਖਿਆ ਹੋਏਗਾ, ਕਿਉਂਕਿ ਇਹਨਾਂ ਦੇ ਖੇਤ ਖੁੱਸ ਗਏ ਆ ਤੇ ਹੁਣ ਤੇ ਇਹਨਾਂ ਕੋਲ ਸ਼ਾਇਦ ਡੰਗਰ ਵੱਛਾ ਪਸ਼ੂ ਵੀ ਨਹੀਂ ਹੋਣਗੇ। ਤਾਂ ਉਹਨੇ ਬੱਚਿਆਂ ਨੂੰ ਅੰਦਰ ਬੁਲਾ ਲਿਆ ਹੱਥ ਧੋਣ ਵਾਸਤੇ ਤੇ ਲక్ష్ਮੀ ਉੱਥੇ ਕੁਝ ਭਾਂਡੇ ਪਏ ਸੀਗੇ। ਲੱਛਮੀ ਕਦੇ ਭਾਂਡਿਆਂ ਵੱਲ ਵੇਖੇ ਤੇ ਕਦੇ ਲੇਖਕ ਵੱਲ, ਤੇ ਦੋਨਾਂ ਨੇ ਭਾਂਡੇ ਪਿੱਛੇ ਕੀਤੇ ਤੇ ਹੱਥ ਧੋ ਲਏ। ਤੇ ਉਸਨੇ ਪਹਿਲਾਂ ਤਾਂ ਕਿਹਾ ਕਿ ਉਹ ਭਾਂਡਿਆਂ ਨੂੰ ਹੱਥ ਨਹੀਂ ਲਾਉਣਗੇ, ਤੇ ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਵੀ ਲੇਖਕ ਬੁਰਾ ਨਾ ਮਨਾਏ, ਪਰ ਫਿਰ ਲੇਖਕ ਨੇ ਕਿਹਾ ਤੁਸੀਂ ਆਪੇ ਪਾਸੇ ਕਰ ਦਿਓ। ਤਾਂ ਉਹਨਾਂ ਨੇ ਪਾਸੇ ਕਰਕੇ ਹੱਥ ਧੋਣੇ ਸ਼ੁਰੂ ਕੀਤੇ। ਹੱਥ ਧੋ ਕੇ ਆਪਣੇ ਪੱਲਿਆਂ ਨਾਲ ਪੂੰਝਦੇ ਹੋਏ ਉਹ ਗੇਟ ਦੇ ਬਾਹਰ ਜਾ ਖਲੋਤੇ ਜਿੱਥੇ ਉਹਨਾਂ ਦੀਆਂ ਚੱਪਲਾਂ ਪਈਆਂ ਸਨ। ਲੇਖਕ ਲੱਸੀ ਪਾਉਣ ਲੱਗਾ ਤਾਂ ਬੜੀ ਅਧੀਨਗੀ ਨਾਲ ਕਿਹਾ, ਉਹਨਾਂ ਨੇ ਕਿਹਾ ਬਾਬਾ ਜੀ ਇੱਕ ਰੋਟੀ ਵੀ ਦੇ ਦਿਓ। ਤੇ ਉਹਨਾਂ ਨੇ ਲੇਖਕ ਨੇ ਕਿਹਾ ਕਿ ਮੈਂ ਹੁਣੇ ਲੈ ਕੇ ਆਉਂਦਾ ਹਾਂ। ਤੇ ਲੇਖਕ ਰਸੋਈ 'ਚ ਗਿਆ, ਦੋ ਰੋਟੀਆਂ ਤੇ ਅੰਬ ਦਾ ਅਚਾਰ ਲੈ ਕੇ ਆਇਆ। ਲੱਛਮੀ ਨੂੰ ਉਸਨੇ ਹੱਸਦਿਆਂ ਪੁੱਛਿਆ, ਤੈਨੂੰ ਪਤਾ ਅਸੀਂ ਕੌਣ ਹੁੰਦੇ ਹਾਂ? ਤੇ ਉਸਨੇ ਨਾਂਹ 'ਚ ਸਿਰ ਹਿਲਾ ਦਿੱਤਾ। ਤੇ ਮੈਂ ਦੱਸਾਂ, ਦੋਵੇਂ ਰੋਟੀਆਂ ਮਹਿੰਦਰ ਨੂੰ ਫੜਾਉਂਦਿਆਂ ਕਿਹਾ, ਅਸੀਂ ਚਮਾਰ ਹੁੰਦੇ ਹਾਂ, ਜੁੱਤੀਆਂ ਬਣਾਉਣ ਵਾਲੇ, ਪਰ ਹੁਣ ਚੰਮ ਦਾ ਕੰਮ ਨਹੀਂ ਕਰਦੇ। ਇਹ ਸੁਣਨ ਤੋਂ ਬਾਅਦ ਉਹਨਾਂ ਦੋਨਾਂ ਬੱਚਿਆਂ ਦੇ ਮਨਾਂ ਦੇ ਅੰਦਰ ਜਾਤ ਦਾ ਭਾਵ ਹੋਰ ਤੀਖਣ ਹੋ ਗਿਆ। ਲੇਖਕ ਨੇ ਆਪਣੀ ਜਾਤ ਜਦੋਂ ਦੱਸੀ ਤਾਂ ਉਹਨਾਂ ਨੂੰ ਲੱਗਿਆ ਕਿ ਲੇਖਕ ਤਾਂ ਉਹਨਾਂ ਤੋਂ ਨੀਵੀਂ ਜਾਤ ਦਾ ਆ, ਇਸ ਕਰਕੇ ਉਹਨਾਂ ਲੱਸੀ ਅਤੇ ਰੋਟੀ ਖਾਣ ਤੋਂ ਨਾਂਹ ਕਰ ਦਿੱਤੀ। ਉਹਨਾਂ ਦਾ ਇਸ ਤਰ੍ਹਾਂ ਲੱਗਾ ਜਿਵੇਂ ਉਹਨਾਂ ਦਾ ਸਵੈਮਾਣ ਜਾਗ ਪਿਆ। ਤੇ ਲੱਛਮੀ ਤੇ ਉਸਦੇ ਭਰਾ ਦੋਨੋਂ ਜਿਹੜੇ ਸੀ ਉਸੇ ਵੇਲੇ ਉਹਨਾਂ ਨੇ ਕਿਹਾ, ਨਹੀਂ ਬਾਬਾ ਜੀ ਮੈਨੂੰ ਭੁੱਖ ਨਹੀਂ, ਅਹ ਤੁਸੀਂ ਰਹਿਣ ਦਿਓ। ਤੇ ਇਸ ਗੱਲ ਤੋਂ ਲੇਖਕ ਨੂੰ ਸਮਝ ਆ ਸਮਝ ਲੱਗੀ ਕਿ ਉਹ ਬੱਚੇ ਇੰਨੇ ਜ਼ਿਆਦਾ ਜਾਤ ਪਾਤ ਦੇ ਭੇਦਭਾਵ ਦੇ ਵਿੱਚ ਬੱਝੇ ਹੋਏ ਸਨ ਕਿ ਉਹ ਭੁੱਖੇ ਰਹਿਣਾ ਉਹਨਾਂ ਨੂੰ ਮਨਜ਼ੂਰ ਸੀ। ਉੱਚੀ ਜਾਤ ਦੀ ਹਉਮੈ ਉਹਨਾਂ ਦੇ ਮਨ ਦੇ ਵਿੱਚ ਬਿਠਾ ਬੈਠੀ ਹੋਈ ਸੀ, ਨੀਵੀਂ ਜਾਤ ਤੋਂ ਨਫ਼ਰਤ ਕਰਦੇ ਸੀ ਤੇ ਬੇਜ਼ਮੀਨੇ ਲੋਕਾਂ ਦੀ ਆਰਥਿਕਤਾ ਦਾ ਪ੍ਰਗਟਾਵਾ ਲੇਖਕ ਨੇ ਕੀਤਾ। ਤੇ ਲੇਖਕ ਇਹ ਵੀ ਕਹਿ ਰਿਹਾ ਕਿ ਉਹਨਾਂ ਬੱਚਿਆਂ ਨੇ ਰੋਟੀ ਖਾਣ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਨੂੰ ਭੁੱਖੇ ਰਹਿਣਾ ਮਨਜ਼ੂਰ ਸੀ, ਪਰ ਪਰ ਆਪਣੇ ਤੋਂ ਛੋਟੀ ਜਾਤ ਤੋਂ ਕੁਝ ਲੈ ਕੇ ਖਾਣਾ ਪਸੰਦ ਨਹੀਂ ਕਰਦੇ ਸੀ, ਜਾਤ ਦਾ ਹੰਕਾਰ ਰੱਖਦੇ ਸਨ। ਤੇ ਫਿਰ ਲੇਖਕ ਨੇ ਲੇਖਕ ਨੇ ਝੂਠ ਮੂਠ ਹੀ ਕਿਹਾ ਸੀ। ਤੇ ਲੇਖਕ ਨੇ ਵੇਖਿਆ ਕਿ ਉਹਨਾਂ ਦੇ ਸਾਰੇ ਚਿਹਰਿਆਂ ਦੇ ਪ੍ਰਭਾਵ ਬਦਲ ਗਏ। ਤੇ ਉਸ ਤੋਂ ਬਾਅਦ ਉਹ ਪਾਥੀਆਂ ਲੈ ਕੇ ਉੱਥੋਂ ਚਲੇ ਗਏ ਬੱਚੇ ਤੇ ਲੇਖਕ ਨੇ ਉਹ ਲੱਸੀ ਜਿਹੜੀ ਸੀ ਬਾਹਰ ਡੋਲ੍ਹ ਦਿੱਤੀ। ਹੁਣ ਇਸ ਕਹਾਣੀ ਤੋਂ ਲੇਖਕ ਨੇ ਸਾਨੂੰ ਇੱਕ ਤਾਂ ਕਿਸਾਨੀ ਜੀਵਨ ਦੀਆਂ ਸਮੱਸਿਆਵਾਂ ਦੱਸੀਆਂ ਨੇ ਤੇ ਇੱਕ ਸਮਾਜ ਵਿੱਚ ਜੋ ਜਾਤ ਪਾਤ ਦਾ ਭੇਦਭਾਵ ਹੈ, ਉਹ ਕਿਸ ਤਰ੍ਹਾਂ ਬੱਚਿਆਂ ਦੇ ਮਨ 'ਚ ਵੀ ਬੈਠਾ ਹੋਇਆ ਹੈ। ਉੱਚੀ ਨੀਵੀਂ ਜਾਤ ਦੇ ਜੋ ਸਮਾਜ 'ਚ ਗਰੁੱਪ ਨੇ, ਤਬਕੇ ਨੇ, ਉਸ ਤੋਂ ਲੇਖਕ ਨੇ ਸਾਨੂੰ ਜਾਣੂ ਕਰਾਇਆ। ਬੜੀ ਛੋਟੀ ਜਿਹੀ ਕਹਾਣੀ ਹੈ ਤੇ ਬਹੁਤ ਜ਼ਿਆਦਾ ਇਹਦਾ ਕੋਈ ਡੂੰਘਾ ਮੈਸੇਜ ਨਹੀਂ ਜਿਸ ਤਰ੍ਹਾਂ ਮਹਿਸੂਸ ਹੁੰਦਾ। ਬਸ ਆਪਾਂ ਇੰਨਾ ਕਹਿ ਸਕਦੇ ਹਾਂ ਕਿ ਛੋਟੇ ਬੱਚਿਆਂ ਨੂੰ ਵੀ ਜਾਤ ਪਾਤ ਦੇ ਸੰਸਕਾਰ ਸਿਖਾਏ ਜਾਂਦੇ ਆ ਤੇ ਉਹ ਉਹ ਨੀਵੀਂ ਜਾਤ ਤੋਂ ਆਪਣੇ ਤੋਂ ਨਫ਼ਰਤ ਦਾ ਪ੍ਰਗਟਾਵਾ ਵੀ ਸਿੱਖ ਲੈਂਦੇ ਆ ਤੇ ਉਹ ਆਪਣੀਆਂ ਲੋੜਾਂ ਦੇ ਵੇਲੇ ਵੀ ਇਹਨਾਂ ਜਾਤੀ ਪਾਤੀ ਭਾਵਾਂ ਤੋਂ ਮੁਕਤ ਨਹੀਂ ਹੁੰਦੇ, ਤੰਗ ਸੋਚ ਦਾ ਜਿਹੜੇ ਸ਼ਿਕਾਰ ਨੇ। ਤੇ ਇਸ ਇਸ ਤਰੀਕੇ ਨਾਲ ਤੁਸੀਂ ਇਸ ਕਹਾਣੀ ਨੂੰ ਪੜ੍ਹਨ ਤੋਂ ਬਾਅਦ ਇਸ ਕਹਾਣੀ ਦਾ ਵੀਹ ਅੰਕਾਂ ਦੇ ਅਨੁਸਾਰ ਲਿਖਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਸਕਦਾ ਕਿਉਂਕਿ ਬਹੁਤ ਛੋਟੀ ਕਹਾਣੀ ਹੈ। ਇਸ ਲਈ ਸਾਰੇ ਵੇਰਵੇ ਧਿਆਨ ਨਾਲ ਕਹਾਣੀ ਦੇ ਪੜ੍ਹ ਕੇ ਉਸ ਨੂੰ ਤੁਸੀਂ ਆਪਣੇ ਪ੍ਰਸ਼ਨ ਦੇ ਵਿੱਚ ਇੱਕ ਇੱਕ ਵੇਰਵੇ ਨੂੰ, ਇੱਕ ਇੱਕ ਡਾਇਲਾਗ ਨੂੰ ਬਿਆਨ ਕਰੋਗੇ ਤਾਂ ਇਹ ਵੀਹ ਨੰਬਰ ਦੇ ਅਨੁਸਾਰ ਤੁਹਾਡਾ ਸੰਪੂਰਨ ਕਹਾਣੀ ਬਣ ਸਕਦੀ।